ਇਹ ਤਸਵੀਰਾਂ ਨੇ ਫਗਵਾੜਾ ਜਲੰਧਰ ਮੁੱਖ ਮਾਰਗ ਤੇ ਸਥਿਤ ਈਸਟਵੁੱਡ ਦੀਆਂ, ਜਿੱਥੇ ਕਿ ਵੱਡੀ ਗਿਣਤੀ ਵਿੱਚ ਲੋਕ ਨਵਾਂ ਸਾਲ ਮਨਾਉਣ ਲਈ ਜੁਟੇ ਹੋਏ ਸਨ ਅਤੇ ਉਸ ਸਮੇਂ ਹਾਲਾਤ ਕਾਫੀ ਤਣਾਅਪੂਰਨ ਬਣ ਗਏ ਜਦੋਂ ਕੁਝ ਨੌਜਵਾਨਾਂ ਵੱਲੋਂ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ ਗਿਆ। ਨੌਜਵਾਨ ਇੱਕ ਦੂਜੇ ਨਾਲ ਮਾਰਕੁੱਟ ਕਰਦੇ ਦੇਖੇ ਗਏ, ਜਦਕਿ ਮਾਰਕੁੱਟ ਕਰਦਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਬੇਹੱਦ ਹੀ ਹੈਰਾਨ ਕਰਨ ਵਾਲੀਆਂ ਹਨ, ਪਰ ਨਵਰੰਗ ਚੈਨਲ ਤਸਵੀਰਾਂ ਦੀ ਸਹੀ ਜਾਂ ਗਲਤ ਹੋਣ ਦੀ ਪੁਸ਼ਟੀ ਨਹੀਂ ਕਰਦਾ।